ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਕਮਲ ਗੱਡੀ ਲੈ ਕੇ ਜਾਂਦਾ ਹੈ ਤੇ ਰਸਤੇ ਵਿੱਚ ਗੱਡੀ ਖਰਾਬ ਹੋ ਜਾਂਦੀ ਹੈ, ਤਾਂ ਉਹ ਫਿਰ ਆਪਣੇ ਡੈਡੀ ਜੀ ਨੂੰ ਫੋਨ ਕਰਦਾ ਹੈ ਕਿ ਕਹਿੰਦਾ ਹੈ, ਡੈਡੀ ਜੀ, ਇੱਕ ਰੱਸੀ ਲੈ ਕੇ ਆ ਜਾਓ, ਗੱਡੀ ਨੂੰ ਪਤਾ ਨਹੀਂ ਕੀ ਹੋ ਗਿਆ, ਤੇ ਨਾਲੇ ਗੱਡੀ ਵੀ ਲੈ ਕੇ ਆ ਜਾਣਾ ਕਿਉਂਕਿ ਗੱਡੀ ਨੂੰ ਰੱਸੀ ਪਾ ਕੇ ਖਿੱਚਣਾ ਪੈਣਾ ਆ। ਫਿਰ ਡੈਡੀ ਜੀ ਮੰਮੀ ਜੀ ਨੂੰ ਪੁੱਛਦੇ ਆ ਕਿ ਰੱਸੀ ਕਿੱਥੇ ਆ? ਮੰਮੀ ਜੀ ਪੁੱਛਦੇ ਆ, ਕੀ ਗੱਲ ਹੋ ਗਈ, ਰੱਸੀ ਕਿਉਂ ਚਾਹੀਦੀ ਆ? ਡੈਡੀ ਜੀ ਕਹਿੰਦੇ, ਤੇਰਾ ਜਵਾਈ ਗੱਡੀ ਖਰਾਬ ਕਰਕੇ ਆਪ ਦੇ ਗਿਆ। ਮੰਮੀ ਜੀ ਬਹੁਤ ਗੁੱਸੇ ਨਾਲ ਬੋਲਦੇ ਆ ਕਿ ਘਰ ਵਿੱਚ ਜੋ ਕੋਈ ਵੀ ਗੱਲ ਹੁੰਦੀ ਆ, ਮੇਰੇ ਜਵਾਈ ਨੂੰ ਬੋਲਣ ਲੱਗ ਜਿਆ ਕਰੋ, ਹਰ ਵੇਲੇ ਜਵਾਈ ਨੂੰ ਹੀ ਬੋਲਦੇ ਰਹਿੰਦੇ ਆ। ਫਿਰ ਡੈਡੀ ਜੀ ਸੰਦੀਪ ਨੂੰ ਪੁੱਛਦੇ ਆ ਕਿ ਰੱਸੀ ਕਿੱਥੇ ਆ? ਜਦੋਂ ਸੰਦੀਪ ਡੈਡੀ ਜੀ ਨੂੰ ਰੱਸੀ ਦਿੰਦੀ ਹੈ ਤੇ ਪੁੱਛਦੀ ਹੈ, ਡੈਡੀ ਜੀ, ਰੱਸੀ ਦੀ ਕੀ ਲੋੜ ਪੈ ਗਈ? ਫਿਰ ਡੈਡੀ ਜੀ ਸਾਰੀ ਗੱਲ ਸੰਦੀਪ ਨੂੰ ਦੱਸਦੇ ਆ ਤੇ ਸੰਦੀਪ ਬਹੁਤ ਦੁਖੀ ਹੁੰਦੀ ਆ ਕਿ ਜੇ ਹੁਣ ਅਸੀਂ ਵਿੱਕੀ ਨੂੰ ਕੁਝ ਕਿਹਾ ਤਾਂ ਮੰਮੀ ਜੀ ਨੇ ਸਾਨੂੰ ਬੋਲਣਾ, ਪਰ ਵਿੱਕੀ ਆਪਾਂ ਨਾਲ ਚਾਲ ਖੇਡ ਗਿਆ। ਫਿਰ ਡੈਡੀ ਜੀ ਚਲੇ ਜਾਂਦੇ ਆ ਤੇ ਕਮਲ ਕੋਲ ਪਹੁੰਚ ਜਾਂਦੇ ਆ। ਫਿਰ ਕਮਲ ਬੋਲਦਾ ਹੈ ਕਿ ਗੱਡੀ ਵਿੱਕੀ ਆਪਾਂ ਨੂੰ ਗੱਡੀ ਖਰਾਬ ਕਰਕੇ ਬੇਵਕੂਫ ਬਣਾ ਗਿਆ, ਉਸ ਨੂੰ ਪਤਾ ਸੀ ਕਿ ਗੱਡੀ ਖਰਾਬ ਹੋ ਗਈ ਹੈ, ਮੈਂ ਇਸ ਨੂੰ ਸਹੁਰੇ ਹੀ ਛੱਡ ਆਉਂਦਾ ਹਾਂ, ਗੱਡੀ ਦਾ ਤੇਲ ਪਾਣੀ ਵੀ ਕਦੇ ਚੈੱਕ ਨਹੀਂ ਕੀਤਾ ਲੱਗਦਾ, ਫਿਰ ਉਹ ਗੱਡੀ ਨੂੰ ਇੱਥੇ ਛੱਡ ਗਿਆ। ਮੇਰਾ ਤਾਂ ਦਿਲ ਕਰਦਾ ਫੋਨ ਕਰਕੇ ਕਹਿ ਦੇਵਾਂ ਕਿ ਗੱਡੀ ਵਾਪਸ ਲੈ ਜਾ ਤੇ ਠੀਕ ਕਰਵਾ ਲੈ ਤੇ ਪਰ ਮੰਮੀ ਨੇ ਤਾਂ ਕਲੇਸ਼ ਪਾ ਲੈਣਾ ਘਰ ਵਿੱਚ, ਹੁਣ ਤਾਂ ਸਾਨੂੰ ਹੀ ਠੀਕ ਕਰਵਾਉਣੀ ਪੈਣੀ ਆ। ਫਿਰ ਜਦੋਂ ਕਮਲ ਤੇ ਡੈਡੀ ਜੀ ਗੱਡੀ ਮਕੈਨਿਕ ਕੋਲ ਲੈ ਕੇ ਜਾਂਦੇ ਆ ਤਾਂ ਉਹ ਕਹਿੰਦਾ ਹੈ ਕਿ ਗੱਡੀ ਦੀ ਤਾਂ ਸਰਵਿਸ ਵੀ ਨਹੀਂ ਹੋਈ, ਬਹੁਤ ਦੇਰ ਹੋ ਗਈ, ਬਹੁਤ ਜ਼ਿਆਦਾ ਕੰਮ ਹੋਣ ਵਾਲੇ ਆ। ਤੇ ਹੁਣ ਕਮਲ ਵਿੱਕੀ ਨੂੰ ਫੋਨ ਕਰਕੇ ਕਹੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।